ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਦਿਖਾਈਏ ਤੁਹਾਨੂੰ ਜਿਹੜਾ ਪਲਾਸਟਰ ਦਾ ਕੰਮ ਸੀ ਆਪਣਾ, ਉਹ ਕੱਲ੍ਹ ਫਾਈਨਲ ਹੋ ਗਿਆ ਸੀਗਾ ਤੇ ਅੱਜ ਮਿਸਤਰੀ ਆਪਦੇ ਸੰਦ ਸੁੰਦ ਚੱਕ ਕੇ ਲੈ ਗਏ ਤੇ ਆਹ ਪੈੜਾਂ ਪੂੜਾਂ ਦਾ ਸਮਾਨ ਪਿਆ ਗਾ ਤੇ ਇਹ ਲੈ ਜਾਣਗੇ। ਹਜੇ ਊਂ ਵੈਸੇ ਇੱਕ ਦਿਨ ਦਾ ਕੰਮ ਪਿਆ ਮੂਹਰੇ, ਇੱਥੇ ਰੈਂਪ ਬਣਨਾ ਗਾ ਪੋਰਚ ਦੇ ਮੂਹਰੇ ਤੇ ਉਹ ਪਰਲੇ ਪਾਸੇ ਵੀ ਇੱਥੇ ਪੌੜੀਆਂ ਬਣਨੀਆਂ, ਡਰਾਇੰਗ ਰੂਮ ਵਾਲਾ ਜਿਹੜਾ ਬਾਹਰ ਆ ਉਹਦੇ ਮੂਹਰੇ ਪੌੜੀਆਂ ਬਣਨੀਆਂ। ਉਹ ਹਜੇ ਨਹੀਂ ਬਣਦਾ, ਜਦੋਂ ਟਾਇਲ ਲਾਉਣ ਵਾਲੇ ਲੱਗ ਗਏ ਉਸ ਹਿਸਾਬ ਨਾਲ ਲੈਵਲ ਲੂਵਲ ਦਾ ਪਤਾ ਲੱਗੂਗਾ। ਤਾਂ ਕਰਕੇ ਕੇਰਾਂ ਕੰਮ ਉਹ ਮੋਟਾ ਮੋਟਾ ਪਲਾਸਟਰ ਦਾ ਜਿਹੜਾ ਕੰਮ ਸੀਗਾ ਉਹ ਨਿਬੜ ਗਿਆ, ਐਂ ਤਿਆਰ ਹੋਇਆ ਮੂਹਰੋਂ ਘਰ। ਤੇ ਬਾਕੀ ਇੱਧਰ ਆਹ ਆਹ ਸੀਮੈਂਟ ਆ ਇਹਨਾਂ ਜਿਹੜਾ ਅੰਦਰ ਜੰਮ ਗਿਆ ਸੀਗਾ ਪਲਾਸਟਰ ਕਰਦਿਆਂ ਤੋਂ ਥੱਲੇ, ਉਹ ਕੱਢ ਕੇ ਅੱਜ ਬਾਹਰ ਸੁੱਟਿਆ ਗਿਆ। ਸਾਰਾ ਦਿਨ ਲੱਗ ਗਿਆ। ਮੈਂ ਤਾਂ ਕਾਲਜ ਗਿਆ ਸੀ ਤੇ ਮਗਰੋਂ ਮੈਂ ਤੜਕੇ ਵੀ ਤਾਂ ਉਹ ਕਰਕੇ ਗਿਆ ਸੀ। ਐਂ ਕਰਤਾ ਸਾਫ਼, ਹੁਣ ਵਧੀਆ ਕੁੱਟਿਆ ਜਾਊ ਦੁਰਮਟ। ਜੇ ਸੀਮੈਂਟ ਨਾ ਕੱਢਦੇ ਬਾਹਰ ਫਿਰ ਦੁਰਮਟ ਨਹੀਂ ਲੱਗਣਾ ਸੀਗਾ, ਚੰਗੀ ਤਰ੍ਹਾਂ ਮਿੱਟੀ ਨਹੀਂ ਕੁੱਟੀ ਜਾਣੀ ਸੀ। ਉਹ ਵੈਸੇ ਪਹਿਲਾਂ ਕੁੱਟੀ ਵੀ ਆ ਮਿੱਟੀ ਤਾਂ, ਪਰ ਇੱਕ ਵਾਰੀ ਦੁਰਮਟ ਲਾ ਕੇ ਫਿਰ ਬੱਜਰੀ ਪਊਗੀ ਉੱਤੇ। ਪੌੜੀਆਂ ਪਲਾਸਟਰ ਕਰਤੀਆਂ ਸੀ ਕੱਲ੍ਹ, ਹਜੇ ਚੜ੍ਹਨਾ ਨਹੀਂ ਪਰ ਇਹਨਾਂ 'ਤੇ ਹਫ਼ਤਾ ਹਜੇ ਕੋਰਾਂ ਗਿੱਲੀਆਂ ਹੁੰਦੀਆਂ। ਇੱਥੇ ਧਰ ਲਾਂਗੇ ਇਨਵੈਟਰ ਥੱਲੇ, ਇਨਵੈਟਰ ਰੱਖਣ ਨੂੰ ਥਾਂ ਵਧੀਆ ਬਣ ਗਿਆ। ਇੱਧਰ ਵੀ ਉਵੇਂ ਸਾਫ਼ ਸਫਾਈ ਕੀਤੀ ਵੀ ਆ। ਸਲੈਬ ਕੱਲ੍ਹ ਪਾਤੀ ਸੀ ਰਸੋਈ ਵਾਲੀ।
ਆਹ ਇੱਟਾਂ ਹੈਗੀਆਂ ਥੜੇ ਵਾਲੀਆਂ, ਇਹ ਅੱਜ ਪੱਟ ਕੇ ਸਿੱਟੀਆਂ ਤੜਕੇ। ਇਹਨਾਂ ਨੂੰ ਘੜਾਂਗੇ ਅਤੇ ਇਹਨਾਂ ਤੋਂ ਕੰਮ ਲਵਾਂਗੇ। ਆਹ ਸੀਮੈਂਟ ਤੋਂ ਵੀ ਆਪਾਂ ਕੰਮ ਲਵਾਂਗੇ। ਟਰਾਲੀ ਹੋ ਗਈ ਲਗਭਗ, ਵਿੱਚ ਮਿੱਟੀ ਵੀ ਹੈ ਤਾਂ ਇਹਦੇ ਨਾਲ ਟੋਆ ਭਰ ਦਿਆਂਗੇ, ਟੋਆ ਬੰਦ ਕਰ ਦਿਆਂਗੇ ਇਹਦੇ ਨਾਲ। ਰੇਤੀ ਇੰਨੀ ਕੁ ਪਈ ਹੈ, ਚੱਲ ਰੇਤੀ ਤਾਂ ਹਜੇ ਹੋਰ ਮੰਗਾਉਣੀ ਪੈਣੀ ਆ। ਮਹੀਨਾ ਕੁ ਲੱਗ ਗਿਆ ਪਲਸਤਰ ਕਰਨ 'ਤੇ ਲਗਭਗ, ਅਤੇ ਊਂ ਤਾਂ ਦਸੰਬਰ 'ਚ ਲੱਗੇ ਸੀ ਮੇਰੇ ਹਿਸਾਬ ਨਾਲ, ਦਸੰਬਰ, ਜਨਵਰੀ, ਫਰਵਰੀ ਅਤੇ ਮਾਰਚ, ਇੰਨਾ ਟਾਈਮ ਹੋ ਗਿਆ। ਸੋਰਾ ਖਤਮ ਹੋ ਗਿਆ ਹੁਣ। ਸੋਰੇ ਦਾ ਆਪਾਂ ਇਲਾਜ ਬਹੁਤ ਕੀਤਾ ਸੀਗਾ, ਇਮਲੀ ਛਿੜਕੀ ਪਹਿਲਾਂ, ਫਿਰ ਪਾਣੀ ਵੀ ਆਪਾਂ ਟੂਟੀ ਦੀ ਵਰਤਿਆ। ਹੁਣ ਕੰਧਾਂ ਸੁੱਕਣ ਲੱਗ ਗਈਆਂ, ਜੇ ਆਉਣਾ ਹੁੰਦਾ ਹੁਣ ਨੂੰ ਸੋਰਾ ਆਉਣ ਲੱਗ ਜਾਂਦਾ, ਜੇ ਆਇਆ ਵੀ ਤਾਂ ਮਾੜਾ ਮੋਟਾ ਸੋਰਾ ਆਊਗਾ, ਉਹਦੇ ਨਾਲ ਕੋਈ ਇੰਨਾ ਸੀਮੈਂਟ ਨੂੰ ਫਰਕ ਨਹੀਂ ਪੈਂਦਾ, ਸੀਮੈਂਟ ਝੜਦਾ ਨਹੀਂ। ਜਿਵੇਂ ਆਪਾਂ ਪਹਿਲਾਂ ਇਕੱਲੀ ਮੱਛੀ ਮੋਟਰ ਦਾ ਪਾਣੀ ਵਰਤਿਆ ਸੀਗਾ, ਉਦੋਂ ਉਹ ਜਿਹੜੀਆਂ ਪਿੱਛੇ ਆਪਾਂ ਬਰਾਂਡਾ ਪਾਇਆ ਹੈਗਾ ਅਤੇ ਉਹਦਾ ਚਿੱਟਾ ਚਿੱਟਾ ਹੀ ਹੋ ਗਿਆ ਸੀਗਾ ਜਮਾਂ। ਆਹ ਸਾਰੀਆਂ ਪਾਸੇ ਵਾਲੀਆਂ ਵਲਗਣ ਵਾਲੀਆਂ ਕੰਧਾਂ ਇਹ ਮਗਰੋਂ ਧੋਤੀਆਂ ਧੂਤੀਆਂ ਗੀਆਂ ਅਤੇ ਮਗਰੋਂ ਝੜਿਆ ਇਹਨਾਂ ਤੋਂ ਸੋਰਾ ਨਹੀਂ, ਪਹਿਲਾਂ ਤਾਂ ਇਹ ਜਮਾਂ ਚਿੱਟੀਆਂ ਚਿੱਟੀਆਂ ਹੋ ਗਈਆਂ ਸੀ। ਐਂ ਫਿਰ ਸੀਮੈਂਟ ਝੜਨ ਲੱਗ ਜਾਂਦਾ ਸੋਰੇ ਨਾਲ। ਇਹਦੇ 'ਤੇ ਤਾਂ ਬਹੁਤ ਆਪਾਂ ਬਚਤ ਕੀਤੀ ਹੈ, ਕੈਮੀਕਲ ਵੀ ਪਾਇਆ ਵਿੱਚ, ਤਾਂ ਕਰਕੇ ਬਚਤ ਰਹੂਗੀ। ਹੁਣ ਹੁਣ ਨੂੰ ਨਿਕਲਣ ਲੱਗ ਜਾਂਦਾ, ਜੇ ਵੈਸੇ ਨਿਕਲਣਾ ਹੁੰਦਾ, ਕਿਉਂਕਿ ਕੰਧਾਂ ਸੁੱਕਣ ਲੱਗ ਗਈਆਂ ਬਾਹਰੋਂ ਬਾਹਰੋਂ ਦਾ ਪਲਸਤਰ, ਵਿੱਚੋਂ ਗਿੱਲਾ ਹੈਗਾ, ਵਿੱਚੋਂ ਹਜੇ ਹੌਲੀ ਹੌਲੀ ਸੁੱਕੂਗਾ। ਗਰਮੀ 'ਚ ਗਰਮੀ 'ਚ ਆਪੇ ਸੁੱਕੀ ਜਾਣਗੇ, ਕਿਉਂਕਿ ਉਦੋਂ ਕੰਧਾਂ ਤਪ ਜਾਂਦੀਆਂ। ਉਹ ਵੈਸੇ ਐ ਐਤਕੀ ਤਾਂ ਮਕਾਨ ਠੰਡਾ ਹੀ ਰਹੂਗਾ, ਕਿਉਂਕਿ ਨਵਾਂ ਮਕਾਨ, ਤਰਾਈ ਤਰੂਈ ਹੋਈ ਹੁੰਦੀ ਹੈਗੀ ਕੰਧਾਂ ਦੀ ਚੰਗੀ ਤਰ੍ਹਾਂ, ਤਾਂ ਕਰਕੇ ਮਕਾਨ ਐਤਕੀ ਠੰਡਾ ਹੀ ਰਹੂਗਾ। ਐਤਕੀ ਤਾਂ ਪੱਖਿਆਂ ਨਾਲ ਹੀ ਸਰੀ ਜਾਊ ਮੇਰੇ ਹਿਸਾਬ ਨਾਲ। ਬਾਹਲੀ ਗਰਮੀ ਵੇਲੇ ਤਾਂ ਏ ਸੀ ਲਾਉਣਾ ਹੀ ਪਊ, ਦਿਨੇ ਵਧੀਆ ਪੱਖਿਆਂ ਨਾਲ ਸਰ ਜਿਆ ਕਰੂਗਾ। ਗਾਂਹ ਨੂੰ ਦੇਖਾਂਗੇ। ਉਹ ਜਿਹੜੇ ਸਾਤੇ ਜਿਹੇ ਆ ਲਾਏ ਆ, ਉਹ ਆਪਾਂ ਥੱਲੇ ਹੀ ਪੱਥ ਲਏ ਸੀਗੇ, ਮਿਸਤਰੀ ਨੇ ਬਣਾ ਕੇ ਬਜਰੀ ਦੇ ਅਤੇ ਮਗਰੋਂ ਲਾ ਤੇ ਕੱਲ੍ਹ।
ਬੱਜਰੀ ਵਾਲੇ ਬੰਦੇ ਆਪਣੇ ਕੱਲ੍ਹ ਨੂੰ ਆਉਣਗੇ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ, ਡੈਡੀ ਨੂੰ ਪਤਾ ਹੋਊਗਾ। ਪਤਾ ਨਹੀਂ ਅੱਜ ਗੱਲ ਹੋਈ ਆ ਕਿ ਨਹੀਂ ਉਹਨਾਂ ਨਾਲ। ਦੋ ਚਾਰ ਦਿਨਾਂ 'ਚ ਬੱਜਰੀ ਪਾ ਦੇਣਗੇ ਅਤੇ ਉਦੋਂ ਮਗਰੋਂ ਆਪਾਂ ਟਾਇਲ ਖਰੀਦ ਕੇ ਲਿਆਵਾਂਗੇ। ਕਿਹੜੀ ਲਾਉਣੀ ਹੈਗੀ? ਦੋ ਚਾਰ, ਦੋ ਚਾਰ ਦੀ ਟਾਇਲ ਲਾਉਣੀ ਹੈ, ਦੋ ਬਾਈ ਦੋ ਫੁੱਟ ਬਾਈ ਚਾਰ ਫੁੱਟ ਦੀ ਟਾਇਲ ਲਾਵਾਂਗੇ ਆਪਾਂ। ਉਹ ਸੈੱਟ ਰਹਿੰਦੀ ਆ, ਲਾਵਾਂਗੇ ਕੈਮੀਕਲ 'ਚ। ਕੈਮੀਕਲ ਵਾਲੀ ਕਹਿੰਦੇ ਪੱਟੀ ਨਹੀਂ ਜਾਂਦੀ, ਵਧੀਆ ਰਹਿੰਦੀ ਹੈਗੀ। ਨਹੀਂ ਆਹ ਦੂਜੋਂ ਕਹਿੰਦੇ ਟਾਇਲ ਖਰਾਬ ਹੋ ਜਾਂਦੀ ਹੈ। ਕੈਮੀਕਲ 'ਚ ਲਾਵਾਂਗੇ ਟਾਇਲ, ਉਹ 'ਚ ਸੀਮੈਂਟ ਵੀ ਘੱਟ ਪੈਂਦਾ ਅਤੇ ਕੈਮੀਕਲ ਦੇ ਗੱਟੇ ਪੈਂਦੇ ਹੁੰਦੇ ਆ, ਤਾਂ ਕਰਕੇ। ਬਾਕੀ ਵਿਚਾਲੇ ਆਪਾਂ ਉਹ ਛੱਡਾਂਗੇ, ਗੈਪ ਜਿਹਾ ਛੱਡਦੇ ਹੁੰਦੇ ਜਿਹੜਾ। ਬਾਕੀ ਤੁਸੀਂ ਮਾਹੌਲ ਦੇਖੋ ਇੱਥੋਂ ਦਾ, ਸ਼ਾਮ ਦਾ ਰੌਣਕ ਲੱਗੀ ਹੁੰਦੀ ਹੈਗੀ ਇਸ ਵੇਲੇ। ਹੁਣ ਜਵਾਕ ਖੇਡਣ ਲੱਗ ਜਾਣਗੇ ਇੱਥੇ। ਬਾਕੀ ਸੜਕ ਹੀ ਬਹੁਤ ਚੱਲਦੀ ਹੈ, ਜੀਦੇ ਨੂੰ ਜਾਂਦੀ ਹੈ, ਜੀਦੇ ਪਿੰਡ ਨੂੰ, ਤਾਂ ਕਰਕੇ ਫਿਰ ਆਵਾਜਾਈ ਇੱਥੇ ਬਣੀ ਰਹਿੰਦੀ ਆ। ਪੰਦਰਾਂ ਕੁ ਦਿਨ, ਬਾਰਾਂ ਤੋਂ ਪੰਦਰਾਂ ਦਿਨ ਲੱਗ ਜਾਣਗੇ ਟਾਇਲ ਲਾਉਣ 'ਤੇ, ਅਤੇ ਦੋ ਚਾਰ ਦਿਨ, ਹਫ਼ਤਾ ਮੰਨ ਲੈਂਦੇ ਹੈਗੇ ਆਪਾਂ ਬਜਰੀ ਪਾਉਣ 'ਤੇ। ਅਤੇ ਉਦੋਂ ਬਾਅਦ ਬਿਜਲੀ ਦਾ ਕੰਮ ਤਾਂ ਨਾਲ ਦੀ ਨਾਲ ਚੱਲੀ ਜਾਊਗਾ। ਉਦੋਂ ਪਹਿਲਾਂ ਆਪਾਂ ਪਹਿਲਾਂ ਸਮਾਨ ਧਰ ਲਾਂਗੇ। ਆਪਣਾ ਜਿਹੜਾ ਘਰ ਆ ਇਹ ਨਾ ਤਾਂ ਕਲਾਸੀਕਲ ਆ ਅਤੇ ਨਾ ਮਾਡਰਨ ਆ, ਮਿਕਸ ਹੀ ਹੈ ਇਹ। ਜਿਹੜਾ ਪੋਰਚ ਆ ਇਹ ਕਲਾਸੀਕਲ ਆ, ਬਾਕੀ ਮਾਡਰਨ ਆ, ਮਿਕਸ ਹੋ ਗਿਆ ਕੰਮ। ਬਾਕੀ ਅੱਜ ਆਪਾਂ ਜਾਣਕਾਰੀ ਦਿੱਤੀ ਆ, ਬਾਹਲੀ ਹੋਰ ਕੁਛ ਹੈ ਨਹੀਂ ਸੀਗਾ ਅੱਜ ਦਿਖਾਉਣ ਵਾਲਾ।